ਦੇਖੋ ਜੀ ਮਾੜੇ ਉਹ ਲੋਕ ਕਹਿੰਦੇ ਨੇ ਖੁਦ ਮਾੜੇ ਜਿਹੜੇ ਪੁਲਿਸ ਆਫੀਸਰ ਹਮੇਸ਼ਾ ਸਾਰੀ ਪਬਲਿਕ ਦੀ ਸੇਵਾ ਕਰਦਾ ਹੈ ਸਵੇਰ ਤੋਂ ਲੈ ਕੇ ਰਾਤ ਤੱਕ ਦਿਨੇ ਸ਼ਾਮ ਗਰਮੀ ਪਰ ਗਰਮੀ ਚ 44 47 ਡਿਗਰੀ ਟੈਂਪਰੇਚਰ ਤੇ ਮਾਈਨਸ 2 ਡਿਗਰੀ ਟੈਂਪਰੇਚਰ ਵੀ ਪੁਲਿਸ ਸਬਸਿਡਿਊ ਕਰਦਾ ਕਦੀ ਲੋਕਾਂ ਨੇ ਇਹ ਵੇਖਿਆ ਰਾਤ ਦੇ ਵੀ ਰਾਤ ਵੀ ਪੁਲਿਸ ਕੋਲ ਬਲੋਤੀ ਹੁੰਦੀ ਆ ਤੇ ਜੋ ਮਾੜੀ ਕਰਨਾ ਹੁੰਦੀ ਆ ਚੰਗੀ ਕਰਨਾ ਹੁੰਦੀ ਆ ਹਰ ਟਾਈਮ ਪੁਲਿਸ ਜਿਹੜੀ ਹੈ ਲੋਕਾਂ ਦੇ ਨਾਲ ਰਹਿੰਦੀ ਆ ਸਾਨੂੰ ਇਹ ਕੋਈ ਪਰਵਾਹ ਨਹੀਂ ਹੁੰਦੀ ਕਿ ਜੋ ਗਲਤ ਲੋਕ ਹੁੰਦੇ ਨੇ ਜਿਹੜਾ ਪੁਲਿਸ ਨੂੰ ਮੜਾ ਕੇ ਹੁੰਦੇ ਨੇ ਮੈਂ ਅੱਜ ਸ਼ਾਮੀ ਪਾਂਜੋ ਕਾ ਜਿੱਥੇ ਸ਼ਵਾਲੇ ਮੱਥਾ ਟੇਕਣ ਆਇਆ ਸੀ ਤੇ ਮੈਨੂੰ ਤੋਂ ਬਾਹਰ ਆਇਆ ਤੇ ਮੇਰਾ ਫੋਨ ਜਿਹੜਾ ਹੈ ਉਹ ਮਿਸਪਲੇਸ ਹੋ ਗਿਆ ਬਾਹਰ ਡਿੱਗ ਗਿਆ ਕਿਤੇ ਤੇ ਇੱਕ ਰਿਕਸ਼ਾ ਲੈ ਗਿਆ ਸੀਗਾ ਤੇ ਮੈਂ ਥੋੜੀ ਦੇਰ ਲੱਭਣ ਦੇ ਬਾਅਦ ਉਹ ਤੇ ਪੁਲਿਸ ਵਾਲੇ ਚੌਂਕੀ ਆਇਆ ਤੇ ਮੈਂ ਕਪਿਲ ਸਰ ਨੂੰ ਕੰਪਲੇਨਟ ਕੀਤੀ ਕਿ ਮੇਰਾ ਫੋਨ ਮਿਸਪਲੇਸ ਹੋ ਗਿਆ ਲੱਭਦਾ ਨਹੀਂ ਪਿਆ ਉਸੇ ਵੇਲੇ ਇਹਨਾਂ ਨੇ ਆਪਣੇ ਸਾਰੇ ਸਟਾਫ ਨਾਲ ਹਰਕਤ ਵਿੱਚ ਆ ਕੇ ਮੇਰਾ ਫੋਨ ਲੱਭਣ ਦੀ ਕੋਸ਼ਿਸ਼ ਕੀਤੀ ਮੇਰਾ ਫੋਨ ਲੱਭਿਆ ਇਹਨਾਂ ਨੇ ਹਾਲ ਗੇਟ ਲਾਗੋ ਤੇ ਮੇਰਾ ਫੋਨ ਇਹਨਾਂ ਨੇ ਮੈਨੂੰ ਵਾਪਸ ਕੀਤਾ ਮੈਂ ਇਹਨਾਂ ਦਾ ਬਹੁਤ-ਬਹੁਤ ਸ਼ੁਕਰੀਆ ਹਰ ਇੱਕ ਪਲ ਜਿਹੜਾ ਵਾ ਤੁਸੀਂ ਇਹਦੇ ਵਿੱਚ ਕਾਊਂਟ ਕੀਤਾ ਹੋਇਆ ਵਾ ਉਹ ਪਲ ਤੁਹਾਡਾ ਗਵਾਜ ਜਾਂਦਾ ਹੈ ਜਦੋਂ ਤੁਹਾਡਾ ਫੋਨ ਵਿੱਚ ਸੋਈਦਾ ਮੈਨੂੰ ਹਦਾਇਤ ਆ ਇੱਕ ਮੈਂ ਹਦਾਇਤ ਜਰੂਰ ਕਰਨਾ ਚਾਹੁੰਗਾ ਨਵੇਂ ਨੌਜਵਾਨਾਂ ਨੂੰ ਤੇ ਬੱਚਿਆਂ ਨੂੰ ਮੋਬਾਈਲ ਨੂੰ ਹਮੇਸ਼ਾ ਸੜਕ ਤੇ ਚੱਲਦੇ ਸਮੇਂ ਕਦੀ ਨਾ ਸੁਣੋ ਮੋਬਾਈਲ ਨੂੰ ਹਮੇਸ਼ਾ ਸੜਕ ਤੇ ਚੱਲਦੇ ਸਮੇਂ ਕਦੀ ਨਾ ਸੁਣੋ ਇਹਨੂੰ ਹਮੇਸ਼ਾ ਲੁਕਾ ਕੇ ਰੱਖੋ ਕ੍ਰਿਮੀਨਲ ਬੰਦੇ ਨੂੰ ਬਿਲਕੁਲ ਸੌਹ ਹੋ ਜਾਂਦੀ ਹੈ ਜਦੋਂ ਤੁਸੀਂ ਮੋਬਾਈਲ ਸਾਹਮਣੇ ਦੋ ਕੂਗਲਾਣਾ ਫੜਿਆ ਹੁੰਦਾ ਹੈ ਤੋ ਖਿੱਚ ਕੇ ਗਾ ਜਾਂਦਾ ਹੈ ਤੋ ਤੁਹਾਡੀ ਸਮਝ ਲੋ ਵੀ ਕਿ ਜ਼ਿੰਦਗੀ ਦਾ ਇੱਕ ਪਾਰਟ ਲੈ ਜਾਂਦਾ ਹੈ ਕਿਉਂਕਿ ਇਹ ਪੁਲਿਸ ਕਮਿਸ਼ਨਰ ਸਾਹਿਬ ਦਾ ਵੀ ਤੇ ਸਾਡੇ ਮਾਨਯੋਗ ਜਿਨ੍ਹਾਂ ਨੇ ਮੇਰਾ ਫੋਨ ਲੱਭ ਕੇ ਦਿੱਤਾ ਹਨ ਉਹ ਬਹੁਤ ਬਹੁਤ ਸ਼ੁਕਰਗੁਜ਼ਾਰੀ ਮੇਰੇ ਫੋਨ ਦਾ ਬੜਾ ਇੰਪੋਰਟੈਂਟ ਡਾਟਾ ਸੀਗਾ ਮੇਰੇ ਬੈਂਕ ਅਕਾਊਂਟ ਲੌਗਇਨ ਸੀਗਾ ਇਸ ਦੇ ਵਿੱਚ ਮੇਰਾ ਫੋਨ ਮਿਲਿਆ ਮੈਨੂੰ ਬੜੀ ਤਸੱਲੀ ਹੋਈ ਹੈ ਸ਼ੁਕਰ ਹੈ ਮੈਂ ਪੁਲਿਸ ਦਾ ਬਹੁਤ ਬਹੁਤ ਦੱਸੋ ਜੀ ਅੱਜ ਕੱਲ ਜਿਹੜੇ ਨੌਜਵਾਨ ਆ ਇਹ ਮੋਬਾਈਲ ਦੇ ਐਡਿਕਟਡ ਹੋਏ ਆ ਤੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਹਦਾਇਤਾਂ ਨੇ ਸਾਨੂੰ ਵੀ ਤੁਸੀਂ ਆਪਣੀ ਡਿਊਟੀ ਨੂੰ ਬੜੀ ਮਸਤੀ ਨਾਲ ਕਰਨਾ ਕਿ ਤਾਂ ਜੋ ਕਿਸੇ ਦੀ ਕੋਈ ਪ੍ਰੋਬਲਮ ਹੁੰਦੀ ਹੋ ਉਹ ਬਹੁਤ ਇਮੀਡੀਏਟਲੀ ਸੋਲਵ ਹੋਵੇ ਉਹਨਾਂ ਦਾ ਧਨੁਪਾ ਹਦਾਇਤਾ ਦੇ ਅਮਲ ਕਰਦੇ ਹੋਏ ਜਦੋਂ ਸਾਡੇ ਕੋਲੇ ਆਇਆ ਅਮਿਤਪ ਸ਼ਰਮਾ son of ਅਸ਼ੋਕ ਤੇ ਅਸੀਂ ਉਸ ਅਸ਼ੋਕ ਸ਼ਰਮਾ ਤੇ ਅਸੀਂ ਉਸੇ ਵੇਲੇ ਇਹਦੀ ਪ੍ਰੋਬਲਮ ਸੁਣ ਕੇ ਬੜਾ ਘਬਰਾਇਆ ਸੀ ਇਹ ਰੋਣ ਹੱਕਾ ਹੋਇਆ ਸੀਗਾ ਤੇ ਇਹਨੂੰ ਹੀ ਥੋੜਾ ਜਿਹਾ ਆਸ਼ਵਾਸਨ ਦੇ ਕੇ ਤੇ ਆਪਾਂ ਇਹ ਸੋਲਵ ਕਰਦੇ ਤਾਂ ਆਪਣੀ ਪੁਲਿਸ ਐਕ ਪੁਲਿਸ ਟੀਮ ਲੈ ਕੇ ਤੇ ਆਪਣੇ ਲੋਕੇਸ਼ਨ ਨੇ ਦੀ ਲੈ ਕੇ ਇਹ ਜਿਹੜਾ ਬੰਦਾ ਸੀ ਇੱਕ ਰੱਖਿਸ਼ੇ ਵਾਲਾ ਬੰਦਾ ਜਿਹੜਾ ਸੀ ਜਿੰਨੇ ਜਾ ਕੇ ਇਹਨੂੰ ਡਿਸਟਰਾਇ ਕਰਦੇ ਨਾ ਸੀ ਕੀ ਕਰਦਾ ਕੀ ਨਾ ਕਰਦਾ ਤੇ ਅਸੀਂ ਜਾ ਕੇ ਹਾਲਜਾ ਦੇ ਲਾਗੋਂ ਦਾ ਫੋਨ ਆਪਾਂ ਲੱਭ ਲਿਆ ਦੇ ਮੈਨੂੰ ਮੈਨੂੰ ਕੋਈ ਆਸ ਨਹੀਂ ਸੀ ਕਿ ਫੋਨ ਮਿਲ ਜਾਏਗਾ ਮੈਂ ਫੋਨ ਜਦ ਤੱਕ ਕਰਨਾ ਸਾਹਮਣੇ ਨਹੀਂ ਆਇਆ ਤੱਕ ਮੈਂ ਤਸੱਦੀ ਨਹੀਂ ਹੋਈ ਹਾਂਜੀ ਹਾਂਜੀ ਰੋਜੀ ਪੁੱਛ ਰਹੇ ਨੇ ਜਿਹਨੂੰ ਵਾਪਸ ਕੀਤਾ ਤੇ ਇਹਦੀ ਖੁਸ਼ੀ ਤਾਂ ਘਟਾਣਾ ਹੀ ਨਹੀਂ ਰਿਹਾ ਕਿ ਸਰ ਮੈਨੂੰ ਮੈਂ ਮੱਰ ਗਿਆ ਮੇਰੀ ਜੌਬ ਗੱਜ ਗਈ ਆ ਸਾਰਾ ਡਾਟਾ ਸਾਰਾ ਮੇਰੇ ਕੋਲ ਗਿਆ ਤੇ ਬੜੀ ਖੁਸ਼ੀ ਹੁੰਦੀ ਆ ਸਾਨੂੰ ਵੀ ਜਦੋਂ ਅਸੀਂ ਮਾਨਜੋ ਕੁਮਾਰ ਸਾਹਿਬ ਦੇ ਤਹਿਤਾਂ ਵੀ ਪਾਲਣਾ ਕਰਦੇ ਆ ਵੀ ਇਹ ਵਧੀਆ ਸਮਝ ਕੇ ਕਰਦੇ ਆ ਨਾ ਨਾ ਨੋ ਜਵਾਨ ਨੂੰ ਸਾਨੂੰ ਆਸ ਨਹੀਂ ਸੀ ਪਹਿਲਾਂ ਵੀ ਜਦੋਂ ਮਹਾਰਾਜ ਵੀ ਨਾਲ ਗੋਪਾ ਕਰਦੇ ਨੇ ਪੁਲਿਸ ਕੰਨ ਅੱਜ ਦੀ ਇਹ ਪੁਲਿਸ ਸਟੇਸ਼ਨ ਆ ਤੇ ਬਹੁਤ ਕਿਰਪਾ ਹੋਈ ਆ ਤੇ ਇਹਦਾ ਲੱਭ ਕੇ ਆਪਾਂ ਦਿੱਤਾ ਹੈ ਦੇਖੋ ਇੱਕ ਡੱਬਾ ਵੀ ਲੈ ਕੇ ਆਇਆ ਸਾਨੂੰ ਇਹਨੇ ਆਣ ਕੇ ਡੱਬਾ ਦਿੱਤਾ ਮੂੰਹ ਮਿੱਠਾ ਕਰਾਇਆ ਤੇ ਇਹਦਾ ਹੁਣ ਮੂੰਹ ਮਿੱਠਾ ਮੈਂ ਵੀ ਕਰਾਉਂਗਾ ਨਹੀਂ ਨਹੀਂ ਭਾਜੀ ਪੁਲਸ ਨਾਲ ਤੇ ਆਪਰਾ ਪਿਆਰਗਰ ਜਦੋਂ ਤੁਸੀਂ ਸਹੀ ਤਰੀਕੇ ਆ ਕੇ ਕੰਮ ਕਰਵਾਓਗੇ ਜ਼ਰੂਰ ਹੋਏਗਾ ਤੁਸੀਂ ਗਲਤ ਤਰੀਕੇ ਹੋ ਗਿਆ ਆਪਦਾ ਤੋੜੇ ਸਾਡੇ ਕੰਮ ਨਹੀਂ ਇਸ ਦਾ ਤਾਂ ਫੋਨ ਲਾਪਕ 2 ਘੰਟੇ ਦੇ ਅੰਦਰ ਅੰਦਰ ਮੇਰਾ ਫੋਨ ਲਾਪਕ ਦੇ ਦੋ ਦੱਸੋ ਜੀ ਅੱਜ ਕੱਲ ਜਿਹੜੇ ਨੌਜਵਾਨ ਆ ਇਹ ਮੋਬਾਈਲ ਦੇ ਐਡਿਕਟਡ ਹੋਏ ਆ ਤੇ ਮਾਨਜੋ ਕਮਿਸ਼ਨਰ ਸਾਹਿਬ ਜੀ ਦੇ ਹਦਾਇਤਾਂ ਨੇ ਸਾਨੂੰ ਵੀ ਤੁਸੀਂ ਆਪਣੀ ਡਿਊਟੀ ਨੂੰ ਬੜੀ ਮਸਤੀ ਦੀ ਨਾ ਕਰਨਾ ਕਿ ਤਾਂ ਜੋ ਕਿਸੇ ਦੀ ਕੋਈ ਪ੍ਰੋਬਲਮ ਹੁੰਦੀ ਉਹ ਬਹੁਤ ਇਮੀਡੀਏਟਲੀ ਸੋਲਵ ਹੋਵੇ ਉਹਨਾਂ ਹਦਾਇਤਾਂ ਨੂੰ ਆਪਾਂ ਹਦਾਇਤਾਂ ਦੇ ਅਮਲ ਕਰਦੇ ਹੋਏ ਜਦੋਂ ਸਾਡੇ ਕੋਲੇ ਆਇਆ ਅਮਿਤab ਸ਼ਰਮਾ son of ਅਸ਼ੋਕ ਤੇ ਅਸੀਂ ਉਸ ਅਸ਼ੋਕ ਚਰਮਾ ਤੇ ਅਸੀਂ ਉਸੇ ਵੇਲੇ ਇਹਦੀ ਪ੍ਰੋਬਲਮ ਸੁਣ ਕੇ ਬੜਾ ਘਬਰਾਇਆ ਸੀ ਇਹ ਰੋਣ ਹੱਕਾ ਹੋਇਆ ਸੀਗਾ ਤੇ ਇਹਨੂੰ ਹੀ ਥੋੜਾ ਜਿਹਾ ਆਸ਼ਵਾਸਨ ਦੇ ਕੇ ਤੇ ਆਪਾਂ ਇਹ ਸੋਲਵ ਕਰ ਦੇਤਾ ਆਪਣੀ ਪੁਲਿਸ ਪੁਲਿਸ ਟੀਮ ਲੈ ਕੇ ਤੇ ਆਪਾਂ ਲੋਕੇਸ਼ਨ ਇਹਦੀ ਲੈ ਕੇ ਇਹ ਜਿਹੜਾ ਬੰਦਾ ਸੀ ਇੱਕ ਰਖੇ ਵਾਲਾ ਬੰਦਾ ਜਿਹੜਾ ਸੀ ਜਿੰਨੇ ਜਾ ਕੇ ਇਹਨੂੰ ਡਿਸਟਰੋਏ ਕਰ ਦੇਣਾ ਸੀ ਕੀ ਕਰਦਾ ਕੀ ਨਾ ਕਰਦਾ ਤੇ ਅਸੀਂ ਜਾ ਕੇ ਹਲਜਾ ਦੇ ਲਾਗੋਂ ਦਾ ਫੋਨ ਆਪਾਂ ਲੱਭ ਲਿਆ ਤੇ ਜਦੋਂ ਇਹਨੂੰ ਵਾਪਸ ਕੀਤਾ ਤੇ ਇਹਦੀ ਤਾਂ ਖੁਸ਼ੀ ਦਾ ਕੋ ਟਿਕਾਣਾ ਹੀ ਨਹੀਂ ਰਿਹਾ ਕਿ ਸਰ ਮੈਨੂੰ ਮੈਂ ਬਚ ਗਿਆ ਮੇਰੀ ਜੋਬ ਬਚ ਗਈ ਆ ਸਾਰਾ ਡਾਟਾ ਸਾਰਾ ਮੇਰੇ ਕੋਲ ਸੀਗਾ ਤੇ ਬੜੀ ਖੁਸ਼ੀ ਹੁੰਦੀ ਆ ਸਾਨੂੰ ਵੀ ਜਦੋਂ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੀ ਪਾਲਣਾ ਕਰਦੇ ਆ ਆਪਣੀ ਡਿਊਟੀ ਨੂੰ ਵਧੀਆ ਸਮਝ ਕੇ ਕਰਦੇ ਆ ਕਿੰਨੇ ਕਵਤਾਨੂੰ ਵੀ ਫੋਕ ਹੋਈਏ ਫੋਨ ਤੇ ਲੱਭਾਂ ਜੀ ਤੁਹਾਨੂੰ ਦੇਖੋ ਜੀ ਉਹ ਕੋਈ ਸਾਨੂੰ ਕੋਈ ਇਹ ਸਾਡੇ ਨਾਲ ਰੁਟੀਨ ਵਰਕ ਹੁੰਦਾ ਹੈ ਇਹ ਚ ਆਪਾਂ ਨੂੰ ਕੋਈ ਓਖ ਨਹੀਂਂਦੀ ਨਾ ਕੋਈ ਸਾਨੂੰ ਮਿਹਨਤ ਕਰਦਿਆ ਕੋਈ ਹੁੰਦਾ ਵੀ ਯਾਰਿਆ ਹੀ ਕਿਉਂ ਕਰਨਾ ਨਹੀਂ ਉਸੇ ਵੇਲੇ ਲੱਗ ਜੰਨੇ ਆ ਤਾਂ ਸਾਡੇ ਕਮਿਸ਼ਨ ਰੇਟ ਅਮਰੀ ਸਾਡੇ ਜਿਹੜਾ ਨਾਮ ਆ ਜਿਹੜਾ ਵਾ ਉਹ ਬਹੁਤ ਸੁਨਹਿਰੀ ਆ ਵਧੀਆ ਵਾ ਮਾਨਯੋ ਕਮਿਸ਼ਨ ਸਾਡੇ ਹੁਦਿਆਦਾਂ ਨੇ ਉਹ ਬਰਕਰਾਰ ਰਵੇ ਸਰ ਕੁਝ ਲੋਕ ਪੰਜਾਬ ਪੁਲਿਸ ਨੂੰ ਮਾੜਾ ਵੀ ਕਹਿੰਦੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਜਾਂਦੇ ਦੇਖੋ ਜੀ ਮਾੜੇ ਉਹ ਲੋਕ ਕਹਿੰਦੇ ਨੇ ਖੁਦ ਮਾੜੇ ਜਿਹੜੇ ਪੁਲਿਸ ਆਫੀਸਰ ਹਮੇਸ਼ਾ ਸਾਰੀ ਪਬਲਿਕ ਸਵੇਰ ਤੋਂ ਲੈ ਕੇ ਰਾਤ ਤੱਕ ਦਿਨੇ ਸ਼ਾਮ ਗਰਮੀ ਪਰ ਗਰਮੀ ਚ 44 47 ਡਿਗਰੀ ਟੈਂਪਰੇਚਰ ਤੇ -2 ਡਿਗਰੀ ਟੈਂਪਰੇਚਰ ਵੀ ਪੁਲਿਸ ਸਭਸੇ ਡਿਊਟੀ ਕਰਦਾ ਕਦੀ ਲੋਕਾਂ ਨੇ ਇਹ ਵੇਖਿਆ ਰਾਤ ਕੇ ਵੀ ਰਾਤ ਵੀ ਪੁਲਿਸ ਖਲੋਤੀ ਹੁੰਦੀ ਆ ਤੇ ਜੋ ਮਾੜੀ ਕੰਨਾ ਹੁੰਦੀ ਆ ਚੰਗੀ ਕੰਨਾ ਹੁੰਦੀ ਆ ਹਰ ਟਾਈਮ ਪੁਲਿਸ ਜਿਹੜੀ ਲੋਕਾਂ ਦੇ ਨਾਲ ਰਹਿੰਦੀ ਆ ਸਾਨੂੰ ਇਹ ਕੋਈ ਪਰਵਾਹ ਨਹੀਂ ਹੁੰਦੀ ਕਿ ਜੋ ਗਲਤ ਲੋਕ ਹੁੰਦੇ ਨੇ ਜਿਹੜਾ ਪੁਲਿਸ ਨੂੰ ਮਾੜਾ ਕਹਿੰਦੇ ਆ ਸਰ ਕਿੰਨੀ ਦੇਰ ਦੇ ਅੰਦਰ ਮੇਰਾ ਇਹ ਬਾਦ 2 3 ਘੰਟੇ ਲੱਗੇ ਸਾਰੇ ਇਸ ਸਿਸਟਮ ਚ ਜਾਣ ਕੇ ਵੀ ਆਪਾਂ ਕਿਹਿੰਦੇ ਲੋਕੇਸ਼ਨ ਲੈ ਕੇ ਇੱਥੇ ਆਪਣਾ ਫੋਨ ਕਵਰ ਕਰ ਦਿੱਤਾ ਹੈ ਸਰ ਇਹ ਨੌਜਵਾਨ ਨੂੰ ਆਸ ਹੈ ਕਿ ਇਹ ਤਾਂ ਫੋਨ ਨਾ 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 ਨੌਜਵਾਨ ਨੂੰ ਸਾਨੂੰ ਆਸ ਨਹੀਂ ਸੀ ਪਹਿਲਾਂ ਵੀ ਇਹ ਜਿਹੜਾ ਮਹਾਰਾਜ ਵੀ ਨਾਲ ਕਿਰਪਾ ਕਰਦੇ ਨੇ ਭੋਲੇ ਸ਼ੰਕਰ ਅੱਜ ਦੀ ਇਹ ਪੁਲਿਸ ਸਟੇਸ਼ਨ ਆ ਤੇ ਬਹੁਤ ਕਿਰਪਾ ਹੋਈ ਆ ਤੇ ਇਹਦਾ ਪੁਲਿਸ ਲੱਭ ਕੇ ਆਪਾਂ ਦਿੱਤਾ ਹੈ ਦੇਖੋ ਇੱਕ ਡੱਬਾ ਵੀ ਲੈ ਕੇ ਆਇਆ ਸਾਨੂੰ ਇਹਨੇ ਆਣ ਕੇ ਡੱਬਾ ਦਿੱਤਾ ਹੈ ਮੂੰਹ ਮਿੱਠਾ ਕਰਾਇਆ ਤੇ ਇਹਦਾ ਹੁਣ ਮੂੰਹ ਮਿੱਠਾ ਮੈਂ ਵੀ ਕਰਾਉਂਗਾ ਵੀ ਬੋ ਬੇਟਾ ਇਸ ਇਨਦਾ ਦੇਖੋ ਇਸ ਵਰਟੀਕਲ ਕਿਹੜੀ ਨਹੀਂ ਪੁਲਿਸ ਅਫਸਰ ਨੂੰ ਆਣ ਕੇ ਕੋਈ ਮੂੰਹ ਮਿੱਠਾ ਕਰਾਵੇ ਕਿ ਸਰ ਤੁਸੀਂ ਮੈਨੂੰ ਫਾਰਮ ਲੱਭ ਕੇ ਦਿੱਤਾ ਮੈਂ ਤੁਹਾਨੂੰ ਮੂੰਹ ਮਿੱਠਾ ਕਰਾਉਣਾ ਇਹ ਸਾਨੂੰ ਬੜਾ ਮਾਰਿਆ ਸਮਝਦੇ ਫੋਨ ਦੇ ਵਿੱਚ ਕਾਫੀ ਡਾਟਾ ਜਾਂ ਹੋਰ ਨੰਬਰ ਬਾਰੇ ਕਾਫੀ ਕੰਮ ਹੁੰਦੇ ਗਿੰਦੇ ਬਹੁਤ ਨੰਬਰ ਜੀ ਦੇਖੋ ਅੱਜ ਕੱਲ ਜਿਹੜਾ ਮੋਬਾਈਲ ਹੈ ਇਹ ਤੇ ਜਾਣ ਵਸਦੀ ਆ ਹਰ ਕਿਸੇ ਜਾਣ ਵਸਦੀ ਆ ਇਹ ਤੇ ਇੰਨੀਆਂ ਜ਼ਰੂਰੀ ਐਪਸ ਨੇ ਇੰਨੇ ਜ਼ਰੂਰੀ ਫੋਨ ਨੇ ਹਰ ਇੱਕ ਪਲ ਜਿਹੜਾ ਵਾ ਤੁਸੀਂ ਇਹਦੇ ਵਿੱਚ ਕਾਊਂਟ ਕੀਤਾ ਹੋਇਆ ਵਾ ਉਹ ਪਲ ਤੁਹਾਡਾ ਗਵਾਹ ਜਾਂਦਾ ਹੈ ਜਦੋਂ ਤੁਹਾਡੇ ਕੋਲ ਫੋਨ ਮਿਸ ਹੋ ਜਾਂਦਾ ਮੈਨੂੰ ਹਦਾਇਤ ਆ ਇੱਕ ਮੈਂ ਹਦਾਇ ਮੋਬਾਈਲ ਨੂੰ ਹਮੇਸ਼ਾ ਸੜਕ ਤੇ ਚੱਲਦੇ ਸਮੇਂ ਕਦੀ ਨਾ ਸੁਣੋ ਮੋਬਾਈਲ ਨੂੰ ਹਮੇਸ਼ਾ ਸੜਕ ਤੇ ਚੱਲਦੇ ਸਮੇਂ ਕਦੀ ਨਾ ਸੁਣੋ ਇਹਨੂੰ ਹਮੇਸ਼ਾ ਲੁਕਾ ਕੇ ਰੱਖੋ ਕ੍ਰਿਮਿਨਲ ਬੰਦੇ ਨੂੰ ਬਿਲਕੁਲ ਸੌ ਹੋ ਜਾਂਦੀ ਹੈ ਜਦੋਂ ਤੁਸੀਂ ਮੋਬਾਈਲ ਸਾਹਮਣੇ ਦੋ ਉਂਗਲਾਂ ਨਾਲ ਫੜਿਆ ਹੁੰਦਾ ਹੈ ਤੋ ਖਿੱਚ ਕੇ ਗਾ ਜਾਂਦਾ ਹੈ ਤੋ ਤੁਹਾਡੀ ਸਮੁੱਚੀ ਜਿੰਦਗੀ ਦਾ ਇੱਕ ਪਾਰਟ ਲੈ ਜਾਂਦਾ ਹੈ ਕਿਉਂਕਿ ਇਹ ਟੱਚ ਹੈ ਅੱਜ ਕੱਲ ਬੋਡੀ ਦੇ ਨਾਲ ਟੱਚ ਹੈ ਸਾਡੇ ਮਾਈਨਰ ਟੱਚ ਹੈ ਸਾਡੇ ਬੱਚੇ ਬਾਹਰ ਆਏ ਤੇ ਸਾਰੀਆਂ ਫੋਟੋ ਨੇ 1 ਮਿੰਟ ਜਿਮ ਬੰਨ ਗੱਲ ਕਰ ਲਈ ਦੀਆ ਇਹ ਬਹੁਤ ਜ਼ਰੂਰੀ ਅਹਿਮ ਅਹਿਮ ਮੋਬਾਈਲ ਹੈ ਇਹਨੂੰ ਹਮੇਸ਼ਾ ਦੇ ਹਮੇਸ਼ਾ ਸੜਕ ਤੇ ਚੱਲਦੇ ਨਾ ਸੁਣੋ ਕਦੀ ਇਹਨੂੰ ਹਮੇਸ਼ਾ ਆਪਣੇ ਲਗਾ ਕੇ ਰੱਖੋ ਉਮੂਮਨ ਮੈਂ ਦੇਖਦਾ ਹਾਂ ਬੱਚਿਆਂ ਨੂੰ ਬੇਟੀਆਂ ਨੂੰ ਬੱਕਾ ਕੇ ਕੇ ਕਰਦੇ ਹਾਂ ਬੇਟਾ ਰੁਕ ਜਾਓ ਰੁ ਨਾਸਲਾਓ ਇਹਨੂੰ ਕਦੀ ਸੜਕ ਤੇ ਚੱਲਦੇ ਨਾਸਲਾਓ ਸਰ ਕਿੰਨਾ ਖੁਸ਼ ਹੈਗੇ ਬੱਚੇ ਦੇਖੋ ਜੀ ਤੁਹਾਡੇ ਸਾਹਮਣੇ ਆ ਖੁਸ਼ੀ ਨਦੀ ਦੇਖੋ ਜਿਹੜੇ ਸਾਨੂੰ ਡੱਬਾ ਲੈ ਕੇ ਆਇਆ ਮਠਾਈ ਦਾ ਕਿੰਨੇ ਖੁਸ਼ ਹੋਣਗੇ ਇਹਨਾਂ ਨੂੰ ਮੈਂ ਥੋੜੀ ਗਿਆ ਡੱਬਾ ਖੁਦ ਲੈ ਕੇ ਆਇਆ ਸਰ ਮੈਂ ਤੁਹਾਡਾ ਮੂੰਹ ਮਿੱਠਾ ਕਰਾਉਣਾ ਕਿ ਤੁਸੀਂ ਮੇਰੀ ਇੱਕ ਟੈਨਸ਼ਨ ਜਿਹੜੀ ਕ੍ਰੀਏਟ ਹੋਣ ਲੱਗੀ ਸੀ ਇਹਨੂੰ 40-45 ਹਜ਼ਾਰ ਦਾ ਫੋਨ ਤੁਸੀਂ ਮੈਨੂੰ ਲੈ ਕੇ ਦੇ ਦਿੱਤਾ ਆਗੈਂਡਾ ਸੇ ਅਸੀਂ। ਅਸ ਇੱਕ ਭਰਾਏ ਬੱਚਿਆ ਇਹਨਾਂ ਦੀ ਜਾਨ ਨਿਕਲ ਜਾਂਦੀ ਹੈ ਜਦੋਂ ਇਹ ਆਪਣੇ ਘਰ ਦੱਸ ਦਿੰਦੇ ਤੇ ਘਰੋਂ ਉੱਚੜਕਾ ਪੈਣੀ ਅਸੀਂ ਕਿ ਤੁਸੀਂ ਕੀ ਕੀ ਕਰਦੇ ਏ ਇੰਨਾ ਫੋਨ ਮਹਿੰਗਾ ਕਿਉਂ ਕਰ ਦਿੱਤਾ ਕੋਈ ਫਾਦਰ ਸਾਹਿਬ ਦਾ ਵੀ ਪੈਸਾ ਲੱਗਦਾ ਇਹ ਚ ਬੱਚਿਆਂ ਨੂੰ ਇਹੋ ਹੁਦਾਇਤ ਹੈ ਕਿ ਫਾਦਰ ਸਾਹਿਬ ਦੇ ਪੈਸਾ ਨਾਲ ਮੋਬਾਈਲ ਹੁੰਦਾ ਤੇ ਇਹਨੂੰ ਮੋਬਾਈਲ ਨੂੰ ਹਮੇਸ਼ਾ ਹੀ ਸੜਕ ਦੇ ਉੱਤੇ ਚੱਲਦੇ ਆ ਨਾ ਸਰਾਓ। ਇਹ ਸਮਝਦੇ ਬਾਰ ਲਿੱਤਾ ਮੈਂ ਜਲਦੀ ਜਾ ਸਕਦਾ। ਨਾ ਜੀ ਨਾ ਬਿਲਕੁਲ ਤਣ ਜਾ ਸਕਦਾ। ਬੇਟੀਆਂ ਨੂੰ ਮੈਂ ਖਾਸ ਕਰਕੇ ਫਿਰ ਹਦਾਇਤ ਕਰਨਾ ਲੇਡੀਜ਼ ਡਿਪਾਰਟਮੈਂਟ ਨੂੰ ਹਦਾਇਤ ਕਰਨਾ ਕਿ ਇਹ ਮੋਬਾਈਲ ਨੂੰ ਜਿਹੜਾ ਸ਼ਾਨ ਠੀਕ ਹੈ ਇਹਨੂੰ ਆਪਣੇ ਮੋਬਾਈਲ ਨਾਲ ਪਰਸੇਟ ਜਾਂ ਕਿਤੇ ਪਾਕਟ ਵਿੱਚ ਰੱਖਣ ਬਿਲਕੁਲ ਸੜਕ ਦੇ ਉੱਤੇ ਨਾ ਨਾ ਕਿਸੇ ਨੂੰ ਆਪਾਂ ਉਹਨੂੰ ਆਵਾਜ਼ ਦਈਏ ਵੀ ਆ ਜੀ ਸਾਡਾ ਮੋਬਾਈਲ ਅਚਾਚ ਫਟ ਕੇ ਲੈ ਕੇ ਜਾਂਦੇ ਰਿਆਂ ਅੱਜ ਦਾ ਅਮਿਤ ਆਸ਼ਰਮਾ ਭਜੀ ਮੇਰਾ ਨਾਮ ਹੈ ਵੇਲੇ ਮੈਂ ਜਵਾਰ ਨਗਰ ਦਾ ਰਹਿਣ ਵਾਲਾ ਹਾਂ ਮੈਂ ਅੱਜ ਸ਼ਾਮੀ 5:00 ਕੋਜ ਇੱਥੇ ਸ਼ਵਾਲੇ ਮੱਥਾ ਟੇਕਣ ਆਇਆ ਸੀ ਤੇ ਮੈਂ ਜਦੋਂ ਬਾਹਰ ਆਇਆ ਤੇ ਮੇਰਾ ਫੋਨ ਜਿਹੜਾ ਹੈ ਉਹ ਮਿਸਪਲੇਸ ਹੋ ਗਿਆ ਵਾ ਡਿੱਗ ਗਿਆ ਕਿਤੇ ਤੇ ਇੱਕ ਰਿਕਸ਼ਾ ਲੈ ਗਿਆ ਸੀਗਾ ਤੇ ਮੈਂ ਥੋੜੀ ਦੇਰ ਲੱਭਣ ਦੇ ਬਾਅਦ ਉਹ ਤੇ ਪੁਲਿਸ ਸ਼ਵਾਲੇ ਚੌਂਕੀ ਆਇਆ ਤੇ ਮੈਂ ਕਪਿਲ ਸਰ ਨੂੰ ਕੰਪਲੇ ਉਸੇ ਵੇਲੇ ਇਹਨਾਂ ਨੇ ਆਪਣੇ ਸਾਰੇ ਸਟਾਫ ਨਾਲ ਹਰਕਤ ਵਿੱਚ ਆ ਕੇ ਮੇਰਾ ਫੋਨ ਲੱਭਣ ਦੀ ਕੋਸ਼ਿਸ਼ ਕੀਤੀ ਮੇਰਾ ਫੋਨ ਲੱਭਿਆ ਇਹਨਾਂ ਨੇ ਹਾਲੀ ਗੇਟ ਲੱਗੋ ਤੇ ਮੇਰਾ ਫੋਨ ਇਹਨਾਂ ਨੇ ਮੈਨੂੰ ਵਾਪਸ ਕੀਤਾ ਮੈਨਾਂ ਦਾ ਬਹੁਤ-ਬਹੁਤ ਸ਼ੁਕਰੀਆ ਹੈ ਤਾਂ ਪੁਲਿਸ ਕਮਿਸ਼ਨਰ ਸਾਹਿਬ ਦਾ ਵੀ ਤੇ ਸਾਡੇ ਮਾਨਯੋਗ ਜਿਨ੍ਹਾਂ ਨੇ ਮੇਰਾ ਫੋਨ ਲੱਭ ਕੇ ਦਿੱਤਾ ਮੈਂ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਮੇਰਾ ਫੋਨ ਦਾ ਬੜਾ ਇੰਪੋਰਟੈਂਟ ਡਾਟਾ ਸੀਗਾ ਮੇਰੇ ਬੈਂਕ ਅਕਾਊਂਟ ਲੌਗਇਨ ਸੀਗਾ ਇਹਦੇ ਵਿੱਚ ਮੇਰਾ ਫੋਨ ਮਿਲਿਆ ਮੈਨੂੰ ਬੜੀ ਤਸੱਲੀ ਹੋਈ ਹੈ ਸ਼ੁਕਰ ਹੈ ਮੈਂ ਪੁਲਿਸ ਲੈਣ ਬਹੁਤ-ਬਹੁਤ ਤੁਸੀਂ ਕਿੰਨਾ ਘਬਰਾ ਗਏ ਇਹ ਤਾਂ ਮੂਹ ਹੈਗਾ ਸੀ ਆਸ ਕੀ ਤਾਂ ਨਹੀਂ ਨਹੀਂ ਮੈਨੂੰ ਮੈਨੂੰ ਕੋਈ ਆਸ ਨਹੀਂ ਸੀਗੀ ਫੋਨ ਮਿਲ ਜਾਏਗਾ ਮੈਨੂੰ ਫੋਨ ਜਦੋਂ ਤੱਕ ਮੈਂ ਸਾਹਮਣੇ ਨਹੀਂ ਆਇਆ ਤੱਕ ਮੈਂ ਤਸੱਲੀ ਨਹੀਂ ਹੋਈ ਹਾਂ ਕੋਸ਼ਿਸ਼ ਹੈ ਹਾਂ ਜੀ ਹਾਂ ਜੀ ਰੋਲ ਜੀ ਕੋਸ਼ਿਸ਼ ਹੈ ਕਿੰਨਾ ਦਾ ਫੋਨ ਸੀ ਤੇ ਕੀ ਇਹ 40000 ਰੁਪਏ ਦਾ ਫੋਨ ਹੈਗਾ ਜੀ ਇਹ ਮੈਨੂੰ ਮਿਲਦਾ ਨਹੀਂ ਸੀ ਪਰ ਕੁਝ ਲੋਕ ਜਿਵੇਂ ਪੁਲਿਸ ਨੂੰ ਮਾਰਾ ਕਹਿੰਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਨਹੀਂ ਨਹੀਂ ਭਾਜੀ ਪੁਲਿਸ ਨਾਲ ਤੇ ਪੂਰਾ ਪਿਆਰ ਹੈਗਾ ਜਦੋਂ ਤੁਸੀਂ ਸਹੀ ਤਰੀਕੇ ਆ ਕੇ ਕੰਮ ਕਰਵਾਓਗੇ ਜ਼ਰੂਰ ਹੋਏਗਾ ਤੁਸੀਂ ਗਲਤ ਤਰੀਕੇ ਹੋਗੇ ਆਪ ਗਲਤ ਹੋਗੇ ਤੁਹਾਡਾ ਕੰਮ ਨਹੀਂ ਹੋਏਗਾ ਦੋ ਘੰਟੇ ਵਿੱਚ ਤੁਹਾਡਾ ਫੋਨ ਇਹਨਾਂ ਲੱ